ਹੈਲੋ ਅਤੇ ਵਾਸਨ ਵੁੱਡਸ ਵਿੱਚ ਤੁਹਾਡਾ ਸਵਾਗਤ ਹੈ। ਇਹ ਹਨ ਅਕਸ਼ਤ ਮਿੱਤਲ ਅਤੇ ਅੱਜ ਅਸੀਂ ਬਾਰ ਕੈਬਿਨੇਟ ਦੀ ਗੱਲ ਕਰ ਰਹੇ ਹਾਂ। ਸਾਡੇ ਘਰਾਂ ਵਿੱਚ ਫਰਨੀਚਰ ਦੀਆਂ ਜ਼ਿਆਦਾਤਰ ਚੀਜ਼ਾਂ ਬਿਸਤਰੇ ਵਾਂਗ ਹੀ ਜ਼ਰੂਰੀ ਹਨ। ਸੋਫਾ, ਤੁਹਾਡੀ ਡਾਈਨਿੰਗ ਟੇਬਲ, ਪਰ ਬਾਰ-ਬਾਰ ਫਰਨੀਚਰ ਸਾਡੀ ਜੀਵਨ ਸ਼ੈਲੀ ਨਾਲ ਸੰਬੰਧਿਤ ਹੈ। ਆਓ ਪਹਿਲਾਂ ਆਕਾਰ ਬਾਰੇ ਗੱਲ ਕਰੀਏ। ਇਹ ਖੱਬੇ ਤੋਂ ਸੱਜੇ ਚਾਰ ਫੁੱਟ ਹੈ, ਅੱਗੇ ਤੋਂ ਪਿੱਛੇ, ਅਤੇ ਇਸ ਯੂਨਿਟ ਦੀ ਉਚਾਈ ਛੇ ਫੁੱਟ ਹੈ। ਹੁਣ ਬਾਰ ਦਾ ਅੰਦਰਲਾ ਦ੍ਰਿਸ਼ ਵੇਖੀਏ। ਪਹਿਲਾਂ ਸਾਡੇ ਕੋਲ ਸਿਖਰ ਤੇ ਇੱਕ ਦਰਾਜ਼ ਹੈ ਅਤੇ ਆਓ ਅੰਦਰ ਦਾ ਦ੍ਰਿਸ਼ ਵੇਖੀਏ। ਸਭ ਤੋਂ ਪਹਿਲਾਂ ਜੋ ਤੁਸੀਂ ਅੰਦਰ ਦੇਖ ਰਹੇ ਹੋ, ਸਭ ਕੁਝ ਕਲਾਇੰਟ ਦੁਆਰਾ ਖੁਦ ਡਿਜ਼ਾਈਨ ਕੀਤਾ ਗਿਆ ਹੈ। ਗਾਹਕ ਨੇ ਇੱਕ ਕਾਗਜ਼ ਤੇ ਇੱਕ ਡਰਾਇੰਗ ਪ੍ਰਦਾਨ ਕੀਤੀ ਹੈ ਅਤੇ ਉਸ ਅਨੁਸਾਰ ਅਸੀਂ ਹਰ ਚੀਜ਼ ਨੂੰ ਡਿਜ਼ਾਈਨ ਕੀਤਾ ਹੈ। ਪਹਿਲਾਂ ਦਰਵਾਜ਼ੇ ਦੀ ਗੱਲ ਕਰੀਏ। ਇੱਥੇ ਸਾਡੇ ਕੋਲ ਛੋਟੇ ਸ਼ੀਸ਼ਿਆਂ ਲਈ ਇੱਕ ਖੇਤਰ ਹੈ ਅਤੇ ਬੋਤਲਾਂ ਲਈ ਕੁਝ ਖੇਤਰ ਹੈ ਅਤੇ ਇੱਥੇ ਸ਼ੀਸ਼ਿਆਂ ਲਈ ਟੰਗਣ ਲਈ ਉੱਪਰਲਾ ਖੇਤਰ ਹੈ ਅਤੇ ਇਹ ਖੇਤਰ ਛੋਟੇ ਸ਼ੀਸ਼ਿਆਂ ਲਈ ਹੈ ਅਤੇ ਕੁਝ ਖੇਤਰ ਵੱਡੇ ਸ਼ੀਸ਼ਿਆਂ ਲਈ ਹੈ ਅਤੇ ਇੱਥੇ ਸਾਡੇ ਕੋਲ ਦੋ ਦਰਾਜ਼ ਹਨ, ਕੁਝ ਖੁੱਲ੍ਹਾ ਖੇਤਰ ਅਤੇ ਬੋਤਲਾਂ ਲਈ ਕੁਝ ਖੇਤਰ। ਜ਼ਿਆਦਾਤਰ ਬਾਰ ਅਲਮਾਰੀਆਂ ਇਸ ਤਰ੍ਹਾਂ ਤਿਆਰ ਕੀਤੀਆਂ ਗਈਆਂ ਹਨ, ਪਰ ਜੇਕਰ ਤੁਸੀਂ ਕੁਝ ਅਨੁਕੂਲਤਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਅਤੇ ਅਸੀਂ ਤੁਹਾਡੀ ਲੋੜ ਅਨੁਸਾਰ ਬਣਾਵਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਆਰਸਨ ਵੁੱਡਸ ਤੁਹਾਡੇ ਆਕਾਰ, ਰੰਗ, ਡਿਜ਼ਾਈਨ ਅਤੇ ਸਭ ਤੋਂ ਮਹੱਤਵਪੂਰਨ ਵਿਕਲਪ ਦੇ ਅਨੁਸਾਰ ਵਿਕਲਪ ਵਾਲਾ ਫਰਨੀਚਰ ਅਤੇ ਸਭ ਕੁਝ ਬਣਾਉਂਦੇ ਹਾਂ। ਇਹ ਯੂਨਿਟ ਅਖਰੋਟ ਫਿਨਿਸ਼ ਨਹੀਂ ਹੈ, ਟੀਕਵੁੱਡ, ਅਤੇ ਇਹ ਅਮਰੀਕਾ ਜਾ ਰਿਹਾ ਹੈ ਅਤੇ ਅਸੀਂ ਭਾਰਤ ਅਤੇ ਭਾਰਤ ਤੋਂ ਬਾਹਰ ਜਿੱਥੇ ਵੀ ਤੁਸੀਂ ਹੋ ਅਤੇ ਨੰਬਰ ਤੁਹਾਡੇ ਸਾਹਮਣੇ ਹੈ, ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੋ ਅਤੇ ਸਾਨੂੰ ਤੁਹਾਡੀ ਜ਼ਰੂਰਤ ਬਾਰੇ ਵਿਚਾਰ ਕਰਨ ਵਿੱਚ ਖੁਸ਼ੀ ਹੋਵੇਗੀ। ਧੰਨਵਾਦ।